ਹਜ਼ਰਤ ਅੰਮ੍ਰਿਤਸਰ ਕੋ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਮਿਸ਼ਨ ਨੂੰ ਲੈ ਕੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਡੀਸੀਪੀ ਇਨਵੈਸਟੀਗੇਸ਼ਨ ਮਡੇ ਸਾਹਿਬ ਉਹ ਮੰਨਿਉ ਰਾਣਾ ਜੀ ਤੇ ਏਸੀਪੀ ਵੈਸਟ ਸੁਖਪਾਲ ਜੀ ਅਤੇ ਐਸਐਚਓ ਸ਼ੇਟਾ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ ਆ ਜਿਸ ਦੌਰਾਨ ਗੁਰਪ੍ਰੀਤ ਸਿੰਘ ਪੁੱਤਰ ਹਰਭਜਨ ਸਿੰਘ ਪਿੰਡੀ ਸੈਦਾ ਅਜਨਾਲਾ ਅੰਮ੍ਰਿਤਸਰ ਦਿਹਾਤੀ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ 3.5 ਕਿਲੋ ਦੇ ਕਰੀਬ ਹੈਰੋਇਨ 1 ਲੱਖ ਰੁਪਿਆ ਜਿਹੜੀ ਡਰਗਮਨੀ ਤੇ ਇੱਕ ਮੋਟਰਸਾਈਕਲ ਦੀ ਬਰਾਮਦਗੀ ਕੀਤੀ ਆ ਇਹ ਬਰਾਮਦਗੀ ਬੜੀ ਖਾਸ ਵਿਸ਼ੇਸ਼ ਸੂਚਨਾ ਦੇ ਆਧਾਰ ਤੇ ਆ ਇਹ ਨਾਕਾ ਲਾ ਕੇ ਉੱਥੇ ਕੀਤੀ ਆ ਇਸ ਵਿਅਕਤੀ ਤੇ ਪਹਿਲਾਂ ਵੀ ਦੋ ਪਰਚੇ ਦਰਸੀ 2012 ਦੇ ਵਿੱਚ ਇਹਨੇ ਇੱਕ ਪਾਕਿਸਤਾਨੀ ਨੂੰ ਆਪਣੇ ਘਰਠ ਹੈਰਾਇਆ ਹੋਇਆ ਸੀ ਉਹ ਇਹਦੇ ਉਹ ਉਹ ਵੀ ਇਹਦੇ ਕੇਸ ਰਜਿਸਟਰ ਹੋਇਆ ਤੇ 2021 ਦੇ ਵਿੱਚ ਇਸੇ ਪਾਸੋਂ 15 ਕਿਲੋ ਹੀਰੋਇਨ ਬਰਾਮਦ ਹੋਈ ਸੀ ਇਹ ਪਾਕਿਸਤਾਨ ਦੇ ਕੁਝ ਵਿਅਕਤੀ ਆ ਉਹਨਾਂ ਦਾ ਡਾਇਰੈਕਟ ਇਨ ਟੱਚ ਸੀਗਾ ਤੇ ਇਹ ਲਗਾਤਾਰ ਆਪਣਾ ਜਿਹੜਾ ਇਹ ਉਥੋਂ ਫੋਰਨ ਤੋਂ ਉਹਨਾਂ ਨਾਲ ਇਨ ਟੱਚ ਹੋ ਕੇ ਜਿਹੜੀ ਸਮਗਲਿੰਗ ਆ ਜਿਹੜੀ ਉਹ ਕਰਨ ਦਾ ਧੰਦਾ ਕਰਦਾ ਇਹਨੂੰ ਅਸੀਂ ਇਹ 3.5 ਕਿਲੋ ਹੀਰੋਇਨ ਰਿਕਵਰ ਕਰਕੇ ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਇੱਕ ਬੜਾ ਵੱਡਾ ਜਿਹੜਾ ਜਿਹੜਾ ਨੈਟਵਰਕ ਸੀਗਾ ਡਰੱਗਸ ਦਾ ਜਿਹੜਾ ਕਿ ਕ੍ਰਾਸ ਬਾਰਡਰ ਦੇ ਨਾਲ ਲਿੰਕਟ ਹੈਗਾ ਸੀਗਾ ਉਹਦਾ ਪਰਦਾ ਫਾਸ਼ ਕੀਤਾ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪਰਸੂ ਕਰ ਰਹੇ ਹਾਂ ਜਿਹਦੇ ਆਧਾਰ ਤੇ ਸਾਨੂੰ ਉਮੀਦ ਆ ਵੀ ਜਿੱਥੇ ਇਹ ਸਮਾਨ ਜਾਣਾ ਸੀ ਉਹਨਾਂ ਨੂੰ ਅਸੀਂ ਉਹਨਾਂ ਨੂੰ ਅਸੀਂ ਕਾਬੂ ਕਰ ਚੁੱਕਾ ਹਾਂ ਸਰ ਜਿਹੜਾ ਪਾਕਿਸਤਾਨੀ ਰਹਿ ਰਿਹਾ ਸੀ ਉਹ ਕੋਈ ਤਸਕਰ ਸੀਗਾ ਜਿਹੜਾ ਉਹ ਬਾਤ ਕਰ ਉਹ ਪਾਕਿਸਤਾਨੀ ਬੰਦਾ ਹੀ ਸੀ ਜਿਹੜਾ ਪਾਕਿਸਤਾਨ ਤੋਂ ਉੱਥੋਂ ਦਰਿਆ ਦੇ ਰਾਹੀਂ ਕ੍ਰਾਸ ਕਰਕੇ ਆ ਕੇ ਇਧਰ ਇਹ ਪਹਿਲਾਂ ਫੈਂਸਿੰਗ ਦੇ ਰਾਹੀਂ ਉਹ ਥ्रो ਕਰਦੇ ਸੀ ਥ्रो ਕਰਕੇ ਇਸ ਪਾਸੇ ਉਹਨਾਂ ਤੋਂ ਜਿਹੜਾ ਰੀਸੀਵ ਕਰਕੇ ਅੱਗੇ ਸਪਲਾਈ ਕਰਦਾ ਸੀਗਾ ਉਹ ਪਾਕਿਸਤਾਨੀ ਸੀ ਉਹ ਜਿਵੇਂ ਜਿਹੜੇ ਰਿਵਰੇਨ ਗੈਪਸ ਹੁੰਦੇ ਨੇ ਉਹਦੇ ਰਾਹੀਂ ਆ ਕੇ ਉਹ ਇਹਦੇ ਕੋਲ ਠਹਿਰਦਾ ਸੀ ਇੱਧਰ ਸਪਲਾਈ ਕਰ ਜਾਂਦਾ ਸੀ ਇੱਥੋਂ ਸਪਲਾਈ ਕਰਕੇ ਵਾਪਸ ਚਲਾ ਜਾਂਦਾ ਸੀ ਉਹ ਪਾਕਿਸਤਾਨੀ ਉਦੋਂ ਠਹਿਰਦਾ ਜਿਹੜਾ ਜਿਹੜਾ ਬੰਦਾ ਮੁੱਦਾ ਜਿਹੜਾ ਹੋਇਆ ਸੀ ਉਸ ਅਧਾਰ ਤੇ ਉਹ ਪਾਕਿਸਤਾਨੀ ਵੀ ਕਾਬੂ ਹੋਇਆ ਸੀ ਤੇ ਇਹ ਵੀ ਕਾਬੂ ਹੈ ਸਿਰਫ ਪਾਕਿਸਤਾਨੀ ਕਿੰਨੀ ਵਾਰ ਆ ਦਿੱਤਾ ਸੀ ਇੰਡੀਆ ਵਿੱਚ ਉਹ ਪ੍ਰਾਣੀ ਉਹ ਇਨਵੈਸਟੀਗੇਸ਼ਨ ਐਸਐਸਓਸੀ ਅੰਮ੍ਰਿਤਸਰ ਨੇ ਕੀਤੀ ਆ ਉਹਦੀ ਹਾਂ ਉਹ 2012 ਦਾ ਉਹਨਾਂ ਦੀ ਡਿਟੇਲ ਉਹਨਾਂ ਕੋਲੇ ਆ 2015 ਦਾ ਵੀ ਉਹਨਾਂ ਕੋਲੇ ਆ ਤੇ ਜਿਹੜੀ ਸਾਡੀ ਇਹ ਮੌਜੂਦਾ ਜਿਹੜਾ ਸਾਨੂੰ ਜਿਹੜੇ ਅਸੀਂ ਇਹਨੂੰ ਇੱਥੇ ਗ੍ਰਿਫਤਾਰ ਕੀਤਾਗਾ ਸਾਡੇ ਕੋਲ ਇਹੀ ਇਹਦੀ 3.5 ਕਰੋੜ ਵਾਲੀ ਰਿਕਵਰੀ ਨਹੀਂ ਜੇਲ ਸਕਦਾ ਸਰ ਬੇਲੌਂਗ ਸੀ ਉਹ ਹਾਂਜੀ ਇਹ ਇਹ ਉਹਨਾਂ ਦਾ ਬੇਲੌਂਗ ਸਰ ਉਹਦੇ ਲਿੰਕ ਕਿਸ ਤਰ੍ਹਾਂ ਜਿਹੜਾ ਪਾਕਿਸਤਾਨੀ ਸੀ ਦੇ ਨਾਲ ਇਹਨਾਂ ਦੇ ਕਮਿਊਨੀਕੇਸ਼ਨ ਜਿਹੜੇ ਆਪਦੇ ਹੈਗੇ ਨੇ ਆਪਣੇ ਭਾਵੇਂ ਫੇਸਬੁੱਕ ਕੈਲੋ ਜਾਂ ਇਹ ਜੋ ਵੀ ਹੈਗੀ ਜੰਗੀ ਐਪ ਕੈਲੋ ਜਾਂ ਜਿੱਦਾਂ ਦੇ ਉਸ ਤਰ੍ਹਾਂ ਦੇ ਟੈਕਨੀਕਲੀ ਭੁਵਾਈਂ ਫੋਨ ਦੇ ਰਾਹੀਂ ਇਹਨਾਂ ਦੇ ਕੰਟੈਕਟ ਆਫਿਸ ਹੈਗੇ ਨੇ ਲਿੰਕ ਹੁੰਦੇ ਨੇ ਉਹ ਫੋਨ ਤੋਂ ਪਲੱਸ ਪਰਸਨਲ ਉਹ ਇਧਰ ਆ ਕੇ ਰਹਿ ਜਾਂਦਾ ਤੇ ਕਰ ਜਾਂਦਾ ਲਿੰਕ ਦਾ ਜਿਹੜਾ ਬੰਦਾ ਇੱਕ ਪਾਕਿਸਤਾਨੀ ਬੰਦੇ ਨੂੰ ਰਾਤ ਆਪਣੇ ਕੋਲੇ ਰੱਖਦਾ ਤੇ ਉਹਦੇ ਲੇਖ ਤੁਸੀਂ ਆਪੇ ਸਮਝ ਸਕਦੇ ਹੋ ਕੀ ਲਿੰਕ ਨੇ ਉਹ ਸਰ ਕਿੰਨੇ ਕਿੰਨੇ ਕੰਟੇਨਮੈਂਟ ਕਿੰਨੇ ਸਮੇਂ ਤੋਂ ਰਿਕਵਰੀ ਹੋ ਗਈ ਹੈ ਹੋਰ ਵੀ ਰਿਕਵਰੀ ਹੋਣੀ ਬਾਕੀ ਹੈ ਇਸ ਕੰਟੇਨਮੈਂਟ ਦੀ ਇਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਇਹ ਸਾਡੇ ਕੋਲ 3.5 ਕਿਲੋ ਹੈਗੀ ਆ ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਸਾਨੂੰ ਹੈਗਾ ਇਹਦੇ ਇਹਦੇ ਰਿਲੇਸ਼ਨ ਚ ਅਸੀਂ ਸ਼ੇਅਰ ਨਹੀਂ ਕਰ ਸਕਦੇ ਹੈਗਾ ਹਾਂ ਜੀ ਡਰੋਨ ਹੈ ਕਿੰਨੇ ਸਮੇਂ ਤੋਂ ਕੰਮ ਕਰਦਾ ਸੀ ਇਹ ਨਾਲ ਹੋਰ ਵੀ ਪਿੰਡ ਦੇ ਇਲਾਕੇ ਦੇ ਲੋਕ ਗੱਡੀ ਤੇ ਕਿੱਥੇ ਜਾਂਦੇ 2012 ਤੋਂ ਤਾਂ ਰਜਿਸਟਰਡ ਹੀ ਹੋ ਗਿਆ ਨਾ ਅੱਜ ਤੋਂ 12 ਸਾਲ 14 ਹਾਂ 12 ਸਾਲ ਪਹਿਲਾਂ ਦਾ ਤਾਂ ਇੱਕ ਡਿਟੇਲ ਹੀ ਹੋ ਗਈ ਔਰ ਰਿਕਾਰਡ ਹੋ ਗਈ ਉਦੋਂ ਪਹਿਲਾਂ ਇਹ ਕਿਤੇ ਨਾਂ ਫੜਿਆ ਗਿਆ ਹੋਵੇ ਜਾਂ ਉਦੋਂ ਬਾਅਦ ਕਰਦਾ ਰਿਹਾ ਗਿਆ ਹੋਵੇ ਉਹ ਜਿਹੜੀ ਡਿਟੇਲਸ ਉਹ ਤੁਸੀਂ ਆਪ ਸਮਝ ਸਕਦੇ ਹੋ ਬਟ ਸਾਡੇ ਕੋਲ ਡਿਟੇਲ ਨਹੀਂ ਹੈਗੀ। ਕਿੰਨਾ ਡੈਡਲੀ ਹੋਏਗਾ ਕਿਉਂਕਿ ਇਸ ਦਾ ਵੱਡਾ ਨੈਟਵਰਕ ਚਲਾਣਾ इवन 12 ਸਾਲ ਤੋਂ ਨੈਟਵਰਕ ਚੱਲ ਰਿਹਾ ਹੈ। ਹਾਂਜੀ ਉਦੋਂ ਅਰੈਸਟ ਹੋ ਗਿਆ ਜੇਲ੍ਹ 'ਚ ਵੀ ਚਲ ਗਿਆ ਹੁਣ ਵੀ ਇਹ ਜੇਲ੍ਹ ਤੋਂ ਬੇਲ ਆਊਟ ਹੋ ਕੇ ਆਇਆ ਡੈਫੀਨਿਟਲੀ ਜਿਹੜਾ ਕੋ ਡਰੱਗਸ ਦਾ ਕੰਮ ਕਰਦਾ ਜਿਹੜਾ ਕੋਈ ਪਾਕਿਸਤਾਨੀ ਨੈਸ਼ਨਲ ਨਾਲ ਸੰਬੰਧ ਰੱਖਦਾ ਜਿਹੜਾ ਉਹਨਾਂ ਦੇ ਨਾਲ ਲਗਾਤਾਰ ਇਨ ਟਾਚ ਆ ਤੇ ਇੱਕ ਡੈਡਲੀ ਹੈ ਗਈ ਆ ਸਰ ਅਕਸਰ ਅਸੀਂ ਬਿਗ ਫਿਸ਼ ਕਰਨੇ ਕੀ ਸੋ ਮੈਨੇ ਕਿ ਕੂਰੀਰ ਨਹੀਂ ਪਿਕ ਕੀਤੀ ਬਹੁਤ ਬਿਗ ਫਿਸ਼ ਸਰ ਪੂਰੀ ਬਿਗ ਫਿਸ਼ ਸਰ ਜਿਹੜਾ 15 ਕਿਲੋ ਪਹਿਲਾਂ ਇਹ ਤੋਂ ਹੀਰਨ ਫੜੀ ਗਈ ਆ 3.5 ਕਿਲੋ ਹੋਰ ਫੜੀ ਗਈ ਏਟ ਇਸ ਬਿਗ ਫਿਸ਼ ਸਰ ਉਹ ਜਿਹੜੇ ਸਰ ਏ ਸੀਨੀਅਰ ਹੈ ਨਹੀਂ ਇਹਦੀ 55 50 55 ਸਾਲ ਦੇ ਤੇ ਕਰਦਾ ਕਿ ਬਸ ਐਵੇਂ ਹਾਂਜੀ ਸਾਰੇ ਡਰਾਗਮਨਿਆ ਜਨਾਵੀ ਨੇ ਆਪਣੀ ਪ੍ਰਾਪਰਟੀ ਬਣਾਈ ਹੈ ਜਾਂ ਕੋਈ ਫੋਰ ਰਿਵਿਊ ਲੈਣ ਉਹ ਉਹ ਸਾਰੀ ਜੀ ਇਡੈਂਟੀਫਾਈ ਕਰਕੇ ਜੇ ਪਹਿਲਾਂ ਵਾਲੇ ਕੇਸਾਂ ਦੇ ਵਿੱਚ ਉਹ ਨਾ ਕਨਫੈਸ ਸੀਟ ਕੀਤੀ ਹੋਈ ਤਾਂ ਉਹਦਾ ਅਸੀਂ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜਾਂਗੇ ਉਹ ਪ੍ਰਾਪਰਟੀ ਅਸੀਂ ਨਾਲ ਜਬਤ ਕਰਾਂਗੇ ਸਰ ਜਿੱਥੇ ਅਸਾਈਨਮੈਂਟ ਜਾਣੀ ਸੀ ਹੈ ਉਹਦੀ ਇੱਥੇ ਉਹਨਾਂ ਦੇ ਬਾਰੇ ਕੁਝ ਸਾਡੇ ਕੋਲ ਕੁਝ ਲੀਡਸ ਹੈਗੀਆਂ ਬਟ ਸੌਰੀ ਵੀ ਕਾਂਟ ਸ਼ੇਅਰ ਸਾਡੇ ਕੋਲ ਲੀਡਸ ਹੈਗੀਆਂ ਵੀ ਆਰ ਵਰਕਿੰਗ ਔਨ ਦਾ ਪਹਿਲਾਂ ਅਸੀਂ ਇਹਨੂੰ ਕੰਮ ਨੂੰ ਕਨਕਲੂਡ ਕਰ ਲੀਏ ਕਿ ਇਹ ਲੋਡ ਪੇ ਤੇ ਨਸ਼ੇ ਕਰਾਂਗੇ ਜੀ ਚ ਕਦੋਂ ਬਾਹਰ ਆਇਆ ਸੀ ਇਹ ਬੇਲ ਆਊਟ ਕਦੋਂ ਆਇਆ ਸੀ ਇਹ ਕੀ ਜ਼ਤ ਕੀ ਕੀ ਦੇ ਦੇ ਵਾਰਤਬਾਤ ਕਿੰਨੀ ਕੀ ਕਰ ਚੁੱਕਾ ਹੈ کاروبار ਉਹ ਇਨਕੈਰੋਗੇਸ਼ਨ ਕਰ ਰਹੇ ਆ ਜੀ ਨੈਦੋਕਸ਼ਨ ਦਰਾਂ ਜੋ ਜੋ ਸਾਹਮਣੇ ਆਏਗਾ ਉਹ ਰਿਕਾਰਡ ਤੇ ਲਾਵਾਂਗੇ ਤੇਰੇ ਦੀ ਪੈੜੀਆਂ ਕੰਕਰੀਟੇ ਲਾ ਰਹੇ ਉਸ ਪਾਰ ਦੀਆਂ ਕੋਈ ਐਪੀ ਹੈ ਜੀ ਜੜੇ ਤਾਰਾਂ ਹੈ ਗੇਂਸਿੰਗ ਤਾਰਾ ਉਸ ਪਾਰ ਦੀ ਪੈਲੀ ਕੋਈ ਨਹੀਂ ਹੈ ਅੱਠ ਕਿੱਲੇ ਦੀ ਪਰਲੇ ਪਾਸੇ ਹੈਗੀ ਆ ਅੱਠ ਕਿੱਲੇ ਦੀ ਜ਼ਮੀਨ ਆ ਉਹ ਉਹ ਤਾਰਨ ਤੋਂ ਪਾਰ ਆ ਤਾਂ ਹੀ ਉਹ ਉੱਥੇ ਰਹਿਣ ਹੋਣ ਕਰਕੇ ਉਸ ਉਹ ਐਡਵਾਂਟੇਜ ਤੇ ਹੋਰ ਉਸ ਇਲਾਕੇ ਦਾ ਭੇਤੀ ਹੋਣ ਕਰਕੇ ਜਿਹਨੇ ਨਾਲ ਇਹ ਆਪਣਾ ਜਿਹੜਾ ਇਦਾਂ ਦਾ ਜਿਹੜਾ ਡਰੈਗਸ ਦਾ ਕੰਮ ਕੀਤਾ ਸੀ ਸਰ ਦੇ ਬੇਟੇ ਵਗੈਰਾ ਉਹ ਉਹ ਛੋਟੇ ਨੇ ਉਹਨਾਂ ਦਾ ਐਜ਼ ਆਫ ਨਾ ਸਾਨੂੰ ਇਹਨਾਂ ਦੀ ਕਿਸੇ ਕਿਸੇ ਦੀ ਕੋਈ ਇਨਵੋਲਵਮੈਂਟ ਦੀ ਕੋਈ ਫਿਕਰ ਹੋਣੀ